ਘਰ ਕਿਤੇ ਖਾਲੀ ਕਰਨੇ ਸੌਖੇ ਪਏ ਆ।
ਤੇ ਦੋਸਤੋ, ਅੱਜ ਅਸੀਂ ਕੜੀ ਜਿਹੜੀ ਬਣਾਉਣੀ ਆ ਡਿਫਰੈਂਟ ਤਰੀਕੇ ਨਾਲ ਬਣਾਵਾਂਗੇ ਤੇ ਜਿਹੜੇ ਪਕੌੜੇ ਆ ਉਹ ਵੀ ਡਿਫਰੈਂਟ ਤਰੀਕੇ ਨਾਲ ਕੱਢਾਂਗੇ। ਜਿਹੜੇ ਪਕੌੜੇ ਆ ਉਹ ਕੱਢਣੇ ਕਿਹੜੇ?
ਕਿਹੜੇ ਹੁੰਦੇ ਪਕੌੜੇ? ਆਲੂਆਂ ਦੇ ਹੁੰਦੇ ਹੋ ਸਕਦੇ।
ਅਲੱਗ ਜਿਹੇ ਕੱਢਣੇ ਯਾਰ ਪਕੌੜੇ ਅੱਜ, ਵੱਖਰੇ ਟਾਈਪ ਦੇ, ਥੋੜੇ ਅਲੱਗ ਹੋਣ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਸੋ ਆਪਾਂ ਖਾ ਲਈ ਆ ਰੋਟੀ ਤੇ ਸਵੇਰ ਦੇ ਜਦੋਂ ਦੇ ਉੱਠੇ ਆ ਲੱਗੇ ਹੋਏ ਆ ਕੰਮ ਕਾਰ ਕਰਨ। ਤਾਂ ਕਿਚਨ ਸਾਡੀ 'ਚ ਜਿਹੜੇ ਸੀਗੇ ਸਾਫ ਸਫਾਈਆਂ ਹੁੰਦੀਆਂ ਪਈਆਂ।
ਨਾ ਤੁਸੀਂ ਤਾਂ ਘਰ ਨਹੀਂ ਖਾਲੀ ਕਰਨਾ ਸੀਗਾ, ਤੁਹਾਨੂੰ ਤਾਂ ਨੋਟਿਸ ਆ ਗਿਆ ਸੀਗਾ ਵੀ ਹਾਂ ਘਰ ਖਾਲੀ ਕਰੋ। ਤੁਸੀਂ ਤਾਂ ਉਦੋਂ ਰਾਤ ਨੂੰ ਹੀ ਘਰ ਖਾਲੀ ਕਰਨ ਲੱਗੇ ਸੀਗੇ ਤੇ ਹੁਣ ਤੁਸੀਂ ਇੱਥੇ ਸਾਫ਼ ਸਫਾਈਆਂ ਕਰੀ ਜਾਂਦੇ ਆ। ਕੀ ਗੱਲ, ਉਹਨਾਂ ਨੇ ਕਹਿਤਾ ਵੀ ਹਾਂ ਤੁਸੀਂ ਹੁਣ ਇੱਥੇ ਰਹਿ ਲਓ? ਉਹ ਕਹਿੰਦੇ ਕੋਈ ਨਾ, ਜਿਹੜਾ ਕੰਜਰਖਾਨਾ ਕਰਨਾ ਕਰੀ ਚਲੋ, ਕੋਈ ਨਾ ਰਹਿ ਲਓ ਇੱਥੇ। ਕਹਿਤਾ ਉਹਨਾਂ ਨੇ, ਮੰਨ ਗਏ ਉਹ?
ਆਇਆ ਵਾਲਾ। ਬਾਕੀ ਜਾਲੇ ਵਗੈਰਾ ਤਾਂ ਲੱਥ ਗਏ ਸੀਗੇ ਸਾਰੇ ਹੀ, ਤੇ ਬਾਕੀ ਜਿਹੜੇ ਭਾਂਡੇ ਉਹ ਆਪਾਂ ਕੱਢਤੇ ਆ।
ਉਹਨਾਂ ਨੇ ਦੁਬਾਰਾ ਘਰ ਵਿੱਚ ਰਹਿਣ ਨੂੰ ਕਹਿਤਾ ਵੀ ਹਾਂ ਤੁਸੀਂ ਰਹਿ ਲਓ, ਇਸੇ ਖੁਸ਼ੀ ਵਿੱਚ ਸਾਰੇ ਘਰ ਦੀ ਰਸੋਈ ਦੀ ਸਾਫ਼ ਸਫਾਈ ਕਰੀ ਜਾਂਦੇ ਆ ਤੁਸੀਂ। ਚੱਲ ਚੰਗੀ ਗੱਲ, ਇਸੇ ਬਹਾਨੇ ਸਾਫ਼ ਸਫਾਈ ਤਾਂ ਕਰੋਗੇ, ਨਹੀਂ ਤਾਂ ਝਾੜੂ ਮਸਾਂ ਤੂੰ 2-3 ਵਜੇ ਕੱਢਦੀ ਹੈਗੀ ਤੇ ਸਾਫ਼ ਸਫਾਈ ਤਾਂ ਤੂੰ ਕੀ ਕਰਨੀ ਹੈ, ਸਾਰਾ ਦਿਨ ਵਲੌਗ ਦੀ ਢੂਈ ਵਿੱਚ ਵੜੀ ਰਹਿੰਦੀ ਹੈ।
ਤੇ ਜਿਹੜੇ ਉਹਨਾਂ ਦੇ ਭਾਂਡੇ ਉਹਨਾਂ ਦੇ ਕੱਢ ਦਿੱਤੇ, ਜਿਹੜੇ ਆਪਣੇ ਭਾਂਡੇ ਸੀਗੇ ਉਹ ਆਪਣੇ ਰੱਖ ਲਏ ਆ। ਉਹਨਾਂ ਦੇ ਭਾਂਡੇ ਆਹ ਵਾਲੇ ਆ,
ਉੱਪਰ ਚੜ੍ਹ ਕੇ ਲਾਉਂਦੀ ਜੇ ਪਤਾ ਲੱਗਦਾ।
ਇਹ ਵਾਲੇ ਉਹਨਾਂ ਦੇ ਆ ਤੇ ਸਾਡੇ ਵਾਲੇ ਜਿਹੜੇ ਆ ਭਾਂਡੇ ਉਹ ਹੈਗੇ ਆ ਜੀ ਆਹ ਵਾਲੇ। ਇੱਧਰ ਦੇਖੋ।
ਅੱਛਾ, ਇਹਦਾ ਮਤਲਬ ਤੁਸੀਂ ਜਿਹੜੇ ਅੱਧੇ ਭਾਂਡੇ ਉਹਨਾਂ ਦੇ ਵਰਤੀ ਜਾਂਦੇ ਸੀ ਜਿਨ੍ਹਾਂ ਦੇ ਪੈਟਰੋਲ ਪੰਪ ਤੇ ਤੁਸੀਂ ਕਿਰਾਏ ਤੇ ਰਹਿ ਰਹੇ ਹੋ। ਮਤਲਬ ਕਿ ਤੁਹਾਡੇ ਕੋਲ ਭਾਂਡੇ ਵੀ ਆਪਦੇ ਪੂਰੇ ਹੈ ਨਹੀਂਗੇ। ਉਹ ਆਲਤੂ ਫਾਲਤੂ ਖਰਚਾ ਕਰਨ ਨੂੰ ਤਾਂ ਤੁਹਾਡੇ ਕੋਲ ਪੈਸੇ ਬਹੁਤ, ਆਪਦੇ ਭਾਂਡੇ ਵੀ ਨਹੀਂ ਲੈ ਸਕਦੇ ਤੁਸੀਂ, ਉਹਨਾਂ ਦੇ ਭਾਂਡੇ ਵਰਤੀ ਜਾਂਦੇ ਸੀਗੇ। ਹੁਣ ਵੀ ਤਾਂ ਖਰੀਦੋਗੇ ਭਾਂਡੇ, ਲਓਗੇ।
ਕਿਹੜੇ?
ਜਿਹੜੇ ਉਹ ਉਹਨਾਂ ਵਾਲੇ ਆ, ਜਿਹੜੇ ਆਪਣੇ ਵਾਲੇ ਸੱਚ ਕੱਚ ਦੇ ਗਲਾਸੀਆਂ ਉਹ।
ਉਹ ਤਾਂ ਥੱਲੇ ਪਈ।
ਚੇਅਰ ਕਿੱਧਰ ਗਈ?
ਬਾਹਰ ਨਿਕਲ ਗਈ ਉਹ।
ਧਿਆਨ ਨਾਲ ਭੈਣੇ ਕਿਰਨ ਬਾਲਾ, ਸੰਭਲ ਕੇ ਦੇਖੀ ਕਿਤੇ ਡਿੱਗ ਕੇ ਆਪਦੀ ਲੱਤ ਬਾਂਹ ਨਾ ਤੁੜਾ ਲਈ, ਕਿਉਂਕਿ ਕੰਮ ਧੰਦਾ ਤਾਂ ਇਹਨੇ ਕਰਨਾ ਨਹੀਂ ਗਾ। ਜੇ ਤੇਰੀ ਲੱਤ ਬਾਂਹ ਟੁੱਟ ਵੀ ਗਈ ਫਿਰ ਵੀ ਤੈਨੂੰ ਹੀ ਕੰਮ ਧੰਦਾ ਕਰਨਾ ਪੈਣਾ। ਐਂ ਤਾਂ ਬਸ ਇਕੱਲਾ ਵਲੌਗ ਹੀ ਬਣਾਉਣਾ।
ਹੋਰ?
ਹੋਰ ਹੋਰ ਤਾਂ ਨੀ ਡੱਬੇ ਬਾਹਰ?
ਨਾ ਸੁੱਡ ਲੈ ਜੀਗੇ, ਜੇ ਤੂੰ ਰਸੋਈ ਤੋਂ ਬਾਹਰ ਕੋਈ ਭਾਂਡਾ ਟੀਂਡਾ ਵੇਖਣਾ ਵੀ ਉੱਥੇ ਕੋਈ ਡੱਬਾ ਹੈਗਾ ਕਿ ਨਹੀਂ ਆਪਣਾ ਜਾਂ ਇਹਨਾਂ ਦਾ, ਤੇ ਤੂੰ ਜਾ ਕੇ ਵੇਖਿਆ, ਨਾਲ ਫੋਨ ਕਾਹਤੋਂ ਚੱਕ ਕੇ ਲਈ ਜਾਂਦੀ ਐ? ਇਹ ਫੋਨ ਤਾਂ ਉੱਥੇ ਰੱਖ ਹੀ ਸਕਦੇ ਹਾਂ, ਜ਼ਰੂਰੀ ਤਾਂ ਨਹੀਂਗਾ ਵੀ ਹਰੇਕ ਥਾਂ ਤੇ ਜਿੱਥੇ ਤੂੰ ਜਾਣਾ ਉੱਥੇ ਫੋਨ ਲੈ ਕੇ ਜਾਏਂਗੀ। ਹੱਦ ਹੁੰਦੀ ਹੈ, ਮੈਂ ਕਹਿੰਦੀ ਇੱਕ ਵਲੌਗ ਬਣਾਉਂਦੀ ਵੀ ਇੰਨਾ ਘੁੱਸ ਜਾਂਦੇ ਨਾ ਵਲੌਗ ਦੇ ਵਿੱਚ ਵੀ ਜਿੱਥੇ ਜਾਣਾ ਫੋਨ ਨਾਲ ਹੀ ਲੈ ਕੇ ਜਾਣਾ ਸੀ ਤਾਂ।
ਘਰ ਕਿਤੇ ਖਾਲੀ ਕਰਨੇ ਸੌਖੇ ਪਏ ਆ।
ਜੇ ਤੁਹਾਨੂੰ ਘਰ ਖਾਲੀ ਕਰਨੇ ਸੌਖੇ ਨਹੀਂ ਲੱਗਦੇ ਤਾਂ ਫਿਰ ਤੁਸੀਂ ਕੰਜਰਖਾਨਾ ਹੀ ਨਾ ਕਰੋ। ਮੈਨੂੰ ਲੱਗਦਾ ਤੁਹਾਡੇ ਇਸ ਕੰਜਰਖਾਨੇ ਕਰਕੇ ਤਾਂ ਤੁਹਾਨੂੰ ਘਰ ਖਾਲੀ ਕਰਨ ਦਾ ਨੋਟਿਸ ਮਿਲਿਆ ਵੀ ਹਾਂ ਘਰ ਖਾਲੀ ਕਰੋ। ਥੋੜ੍ਹਾ ਕੰਟਰੋਲ ਕਰ ਲਓ ਆਪਦੇ ਕੰਜਰਖਾਨੇ ਤੇ, ਗੰਦ ਜਿਹੜਾ ਪਾਉਂਦੇ ਉਹ 'ਤੇ ਥੋੜ੍ਹਾ ਕੰਟਰੋਲ ਕਰ ਲਓਗੇ ਤਾਂ ਕਿੱਡੀ ਕੁ ਗੱਲ ਹੋ ਜੂਗੀ। ਗੱਲ ਤਾਂ ਆਹੀ ਹੈ ਨਾ ਸਾਰੀ ਵੀ ਤੁਸੀਂ ਉਹ 'ਤੇ ਕੰਟਰੋਲ ਕਰ ਨਹੀਂ ਸਕਦੇਗੇ, ਤੁਹਾਡੇ ਤੋਂ ਕੰਟਰੋਲ ਹੁੰਦਾ ਨਹੀਂਗਾ। ਜੇ ਤੁਸੀਂ ਕੰਟਰੋਲ ਕਰਦੇ ਵੀ ਹੈ ਨਾ ਤਾਂ ਤੁਹਾਨੂੰ ਆਦਤ ਬਣੀ ਵੀ ਆ, ਕਰ ਨਹੀਂ ਪਾਉਂਦੇ ਫਿਰ ਤੁਸੀਂ ਕੰਟਰੋਲ। ਇਹਨਾਂ ਗੱਲਾਂ ਕਰਕੇ ਤੁਹਾਨੂੰ ਇੱਥੋਂ ਕੱਢਣਾ ਪਿਆ ਉਹਨਾਂ ਨੂੰ ਵੀ ਗੰਦ ਪਾਈ ਜਾਂਦੇ ਆ।
ਬੈਠ ਚੁੱਕੇ ਆ ਤੇ ਇਹਨਾਂ ਦੇ ਫਰਾਈ ਪੈਨ ਵਗੈਰਾ ਜੋ ਕੁੱਕਰ ਆ ਉਹ ਆਪਾਂ ਇਹਨਾਂ ਦੇ ਕੱਢ ਦੇਣੇ ਆ। ਭਾਈ ਹੁਣਾਂ ਦਾ ਡੱਬਾ ਤੇ ਟਿਫਨ ਬਾਕਸ।
ਮੈਂ ਤਾਂ ਸੋਚਿਆ ਕਿਤੇ ਕੌਲੀਆਂ ਗਲਾਸ ਆ ਜਿਹੜੇ ਉਹੀ ਉਹਨਾਂ ਦੇ ਭਾਂਡੇ ਹੋਣਗੇ, ਬਾਕੀ ਭਾਂਡੇ ਤੁਹਾਡੇ ਹੀ ਹੋਣੇ। ਇੱਥੇ ਕੁੱਕਰ ਵੀ ਉਹਨਾਂ ਦੇ, ਟਿਫਨ ਟੁਫਨ ਵੀ ਉਹਨਾਂ ਦੇ ਆ, ਤੇ ਤੁਹਾਡਾ ਆਪਦਾ ਭਾਂਡਾ ਕਿਹੜਾ ਫਿਰ? ਸਾਰੇ ਭਾਂਡੇ ਹੀ ਉਹਨਾਂ ਦੇ ਨਿਕਲੀ ਜਾਂਦੇ ਹੈਗੇ, ਤੁਹਾਡਾ ਆਪਦਾ ਭਾਂਡਾ ਕੋਈ ਹੈਗਾ? ਆਹ ਪੰਜ ਛੇ ਕੌਲੀਆਂ ਕੱਢੀਆਂ ਆਪਦੀਆਂ ਵੀ ਆਖੇ ਨਵੀਆਂ ਕੌਲੀਆਂ ਇਹ ਆਪਣੀਆਂ, ਬਾਕੀ ਸਾਰੇ ਭਾਂਡੇ ਦਾ ਮਤਲਬ ਉਹਨਾਂ ਦੇ ਹੀ ਆ, ਉਹਨਾਂ ਦੇ ਵਰਤੀ ਗਏ ਤੁਸੀਂ। ਇਹਨਾਂ ਦਾ ਵੀ ਕਿਰਾਇਆ ਹੀ ਦਿੰਦੇ ਸੀਗੇ ਭਾਂਡੇ ਦਾ ਕਿ ਵੈਸੇ ਵਰਤੀ ਗਏ ਫ੍ਰੀ 'ਚ ਹੀ?
ਮਤਲਬ ਇੱਥੇ ਜਿਹੜੇ ਜਿਹੜੇ ਮੇਨ ਮੇਨ ਆ ਉਹ ਆਪਾਂ ਕੱਢ ਜਾਣੇ ਭਾਂਡੇ, ਸਾਡੇ ਜਿਹੜੇ ਉਹ ਅਸੀਂ ਤਾਂ ਲੈ ਕੇ ਜਾਣੇ ਆ। ਤੇ
ਆਖੇ ਸਾਡੇ ਜਿਹੜੇ ਭਾਂਡੇ ਆ ਉਹ ਅਸੀਂ ਕੱਢ ਲਏ ਆ ਤੇ ਜਿਹੜੇ ਮੇਨ ਮੇਨ ਇਹਨਾਂ ਦੇ ਭਾਂਡੇ ਆ ਉਹ ਇਹਨਾਂ ਦੇ ਰੱਖ ਜਾਂਗੇ ਇੱਥੇ। ਤੇ ਮੈਨੂੰ ਇਹ ਦੱਸ ਤੁਹਾਡੇ ਭਾਂਡੇ ਹੈਗੇ ਕਿਹੜੇ ਆ? ਜਿੰਨੇ ਭਾਂਡੇ ਕੱਢੇ ਆ ਤੇ ਸਾਰੇ ਉਹਨਾਂ ਦੇ ਕੱਢੇ ਆ। ਦੋ ਟੋਕਰੀਆਂ ਭਾਂਡਿਆਂ ਦੀਆਂ ਭਰੀਆਂ ਪਈਆਂ ਇੱਥੇ, ਜਿਹੜੇ ਉਹ ਦੋਨਾਂ ਚੋਂ ਇੱਕ ਟੋਕਰੀ ਜਿਹੜੀ ਖਾਲੀ ਕੀਤੀ ਆ ਉਹ 'ਚ ਸਾਰੇ ਭਾਂਡੇ ਉਹਨਾਂ ਦੇ ਨਿਕਲੇ ਆ, ਤੁਹਾਡੇ ਤਾਂ ਕੋਈ ਭਾਂਡੇ ਨਹੀਂ ਨਿਕਲੇ ਵਿੱਚੋਂ। ਤੇ ਤੁਹਾਡੇ ਭਾਂਡੇ ਹੈਗੇ ਕਿਹੜੇ ਆ ਫਿਰ ਮੈਨੂੰ ਇਹ ਦੱਸ। ਨਾ ਤੁਹਾਡੇ ਕੋਲ ਘਰ ਰਹਿਣ ਨੂੰ, ਕਿਰਾਏ 'ਤੇ ਤੁਸੀਂ ਉਹ ਰਹਿੰਦੇ ਆ, ਨਾ ਤੁਹਾਡੇ ਕੋਲ ਕੋਈ ਆਪਦਾ ਭਾਂਡਾ ਟੀਂਡਾ। ਚੱਲ ਘਰ ਤਾਂ ਮੰਨਿਆ ਵੀ ਔਖਾ ਭਾਈ, ਘਰ ਬਣਾਉਣਾ ਸੌਖਾ ਨਹੀਂ ਗਾ ਕਿਤੇ, ਨਹੀਂ ਬੰਦਾ ਕੋਈ ਛੇਤੀ ਬਣਾ ਸਕਦਾ, ਪਰ ਭਾਂਡਾ ਟੀਂਡਾ ਤਾਂ ਆਪਦਾ ਆਪਦੇ ਕੋਲ ਹੋਣਾ ਚਾਹੀਦਾ ਨਾ, ਉਹ ਤਾਂ ਨਹੀਂ ਹੁਣ ਲੋਕਾਂ ਦੇ ਵਰਤਣੇਗੇ।
ਬਸ।
ਨੰਨੂ ਦਾ ਟਿਫਨ ਬਾਕਸ ਵੀ ਇੱਥੇ ਹੀ ਰੱਖ ਦੇਣਾ।
ਤੁਹਾਨੂੰ ਕਿਹੜਾ ਟਿਫਨ ਬਾਕਸ ਚਾਹੀਦਾ ਨੰਨੂ ਦਾ? ਨਾ ਉਹਨੂੰ ਚਾਹੀਦਾ। ਚਾਹੀਦਾ ਤਾਂ ਤਾਂ ਹੋਊਗਾ ਨਾ ਜੇ ਉਹਨੇ ਸਕੂਲ ਜਾਣਾ ਹੋਊਗਾ। ਸਕੂਲ ਜਾਊਗਾ ਤਾਂ ਰੋਟੀ ਪੈਕ ਕਰਕੇ ਲੈ ਕੇ ਜਾਊਗਾ ਟਿਫਨ ਦੇ ਵਿੱਚ। ਸਕੂਲ ਤੁਸੀਂ ਭੇਜਣਾ ਨਹੀਂਗਾ ਉਹਨੂੰ ਬੱਚੇ ਨੂੰ, ਆਪਦੇ ਵਰਗਾ ਬਣਾਓਗੇ ਜਮਾਂ ਨਿੱਲ।
ਜਿਹੜੀਆਂ ਨਾ ਇਹ ਕੱਢ ਲਈਏ, ਜਿਹੜੇ ਪੈਕ ਆ ਉਹ ਪੈਕ ਹੀ ਰਹਿਣ ਦਿੰਦੇ ਆ। ਸਾਡੀਆਂ ਕੁਛ ਕੁ ਪੈਕਿੰਗ ਦਾਲਾਂ ਹੈਗੀਆਂ ਆ, ਇਹ ਜਿਹੜੀਆਂ ਅਸੀਂ ਯੂਜ਼ ਨਹੀਂ ਕੀਤੀਆਂ ਨਾ ਖਾਧੀਆਂ ਆ।
ਮੈਨੂੰ ਲਿਫਾਫਿਆਂ ਤੋਂ ਲੱਗਦਾ ਜਿਹੜੇ ਦਾਲਾਂ ਵਾਲੇ ਲਿਫਾਫੇ ਆ ਪੈਕਿੰਗ ਵਾਲੇ, ਇਹ ਦਾਲਾਂ ਤਾਂ ਉਹੀ ਨਹੀਂ ਜਿਹੜੀਆਂ ਉਦੋਂ ਅਮਨ ਨੇ ਆਪਦੇ ਵਲੌਗ ਵਿੱਚ ਦਿਖਾਈਆਂ ਸੀਗੀਆਂ ਵੀ ਹਾਂ ਸਾਨੂੰ ਬੱਚਿਆਂ ਦਾ ਰਾਸ਼ਨ ਮਿਲਿਆ, ਉਹ ਵਾਲੇ ਪੈਕਟ ਲੱਗਦਾ ਮੈਨੂੰ ਲੱਗਦਾ ਅਮਨ ਨੇ ਇਹਨਾਂ ਕੋਲ ਭੇਜਤੀਆਂ ਸੀ ਉਹ ਦਾਲਾਂ ਕਿ ਸਾਡੀਆਂ ਦਾਲਾਂ ਅਸੀਂ ਵਰਤੀਆਂ ਨਹੀਂ, ਲਿਆ ਕੇ ਅਸੀਂ ਰੱਖਤੀਆਂ। ਸਿੱਧਾ ਨਹੀਂ ਕਹਿੰਦੀ ਵੀ ਹਾਂ ਅਮਨ ਨੇ ਸਾਨੂੰ ਭੇਜੇ ਸੀਗੇ ਦਾਲਾਂ ਜਿਹੜੀਆਂ ਭੇਜੀਆਂ ਸੀਗੀਆਂ, ਉਹਦੀ ਕੁੜੀ ਦਾ ਰਾਸ਼ਨ ਆਇਆ ਸੀਗਾ ਜਿਹੜਾ ਭੇਜਦੇ ਹੁੰਦੇ ਜਵਾਕਾਂ ਦਾ।
ਚਾਹੀਦੀ ਹੈ ਜੀ ਸਕੂਲ ਦੀ ਡਾਇਰੀ, ਉਹ ਲੈਣ ਜਾਣੀ ਆ। ਕਹਿੰਦੀ ਰਜਿਸਟਰ ਲੈ ਕੇ ਆਇਓ ਮੇਰਾ ਮੋਟਾ ਰਜਿਸਟਰ, ਜਿਹਦਾ ਬਹੁਤ ਪੜਾਕੋ ਹੁੰਦੀ ਆ।
ਤੇ ਉਹਦਾ ਪਤਾ ਹੀ ਹੈ ਸਾਨੂੰ ਵੀ ਤੁਸੀਂ ਆਪਦੇ ਜਵਾਕਾਂ ਨੂੰ ਆਪਦੇ ਵਰਗੇ ਨਿੱਲ ਹੀ ਬਣਾਓਗੇ। ਉਧਰੋਂ ਤੁਸੀਂ ਦੋਨੇ ਹੋ ਗਏ, ਆਪਦੀਆਂ ਦੋਨੇ ਕੁੜੀਆਂ ਨਿੱਲ ਬਣਾਓਗੇ ਪੜ੍ਹਾਈ ਵਿੱਚ ਵੀ। ਉੱਦਾਂ ਤਾਂ ਹੈਗੀ ਹੈ ਵੱਡੀ, ਬੋਲਣ ਚਾਲਣ ਦੀ ਉਹਨੂੰ ਅਕਲ ਹੈ ਨਹੀਂ ਗੀ, ਸਿੱਧਾ ਚੱਲਦੀ ਹੈਗੀ। ਤੇ ਜਿਹੜਾ Bikram ਹਰੀ ਹੈ ਉਹ ਵੀ ਆਪਦੇ ਮੁੰਡੇ ਨੂੰ ਨਿੱਲ ਹੀ ਬਣਾਉਣਗੇ। ਐਡਮਿਸ਼ਨ ਕਰਵਾਤੀ ਸਕੂਲ 'ਚ, ਭੇਜਿਆ ਨਹੀਂ ਹਜੇ ਤੱਕ ਇੱਕ ਦਿਨ ਵੀ। ਨਾ ਤਾਂ ਤੁਸੀਂ ਆਪ ਪੜ੍ਹੇ, ਨਾ ਤੁਹਾਡਾ ਇਰਾਦਾ ਹੈਗਾ ਵੀ ਅਸੀਂ ਆਪਦੇ ਜਵਾਕਾਂ ਨੂੰ ਚੱਜ ਨਾਲ ਪੜ੍ਹਾਵਾਂਗੇ ਲਿਖਾਵਾਂਗੇ। ਨਹੀਂ ਤਾਂ ਅਗਲਾ ਕਹਿ ਦਿੰਦਾ ਵੀ ਅਸੀਂ ਤਾਂ ਚੱਲ ਚੱਜ ਨਾਲ ਨਹੀਂ ਪੜ੍ਹੇਗੇ, ਚਾਹੇ ਅਸੀਂ ਆਪ ਹੀ ਨਹੀਂ ਪੜ੍ਹੇ, ਚਾਹੇ ਸਾਡੇ ਘਰ ਦੇ ਹਾਲਾਤ ਮਾੜੇ ਸੀਗੇ, ਅਸੀਂ ਆਪਦੇ ਜਵਾਕਾਂ ਨੂੰ ਤਾਂ ਪੜ੍ਹਾਈਏ। ਬਸ ਤੁਹਾਡੇ 'ਚ ਉਹ ਲੱਛਣ ਮੈਨੂੰ ਦਿਖਦੇ ਨਹੀਂਗੇ ਵੀ ਹਾਂ ਤੁਸੀਂ ਚਾਹਵਾਨ ਆਪਦੇ ਜਵਾਕਾਂ ਨੂੰ ਪੜ੍ਹਾਉਣ ਦੇ। ਤੁਹਾਨੂੰ ਬਸ ਐਂ ਜਵਾਕ ਛੇਤੀ ਛੇਤੀ ਵੱਡੇ ਹੋਣ, ਇਹਨਾਂ ਦਾ ਇੱਕ ਨਵਾਂ ਵੀ ਉਹ ਜਿਹੜਾ YouTube channel ਖੋਲ੍ਹਾਂਗੇ, ਵਲੌਗ ਬਣਾਉਣਗੇ ਤੇ ਪੈਸੇ ਆਉਣਗੇ। ਆਹੀ ਲੱਗਦਾ ਮੈਨੂੰ ਤਾਂ ਵੀ ਆਹੀ ਸੋਚਦੇ ਹੋਵੋਗੇ ਤੁਸੀਂ।
ਤੇ ਇਹ ਲਿਆਂਦੀਆਂ ਜੀ ਥਾਲੀਆਂ। ਮੰਮੀ ਉਧਰ ਆ, ਮੰਮੀ ਨੂੰ ਕਹਾਂ ਦੇਖ ਲਓ ਆ ਕੇ।
4, 6, 2।
ਮੰਮੀ ਆ ਲਿਆਂਦਾ, ਦੇਖ ਲਓ ਕੰਜਕਾਂ ਵਾਸਤੇ ਸਮਾਨ।
ਨਾ ਤੇਰੀ ਤੇ ਤੇਰੀ ਸੱਸ ਦੀ ਤਾਂ ਬਣਦੀ ਨੀ ਗੀ, ਫਿਰ ਤੂੰ ਉਹਨੂੰ ਕਿਵੇਂ ਕਹੀਏ ਨਹੀਂ ਮੰਮੀ ਆ ਕੇ ਦੇਖ ਲਓ ਆਹ ਸਮਾਨ ਲਿਆਂਦਾ ਕੰਜਕਾਂ ਵਾਸਤੇ। ਕਿੱਡੇ ਕਿੱਡੇ ਭੈੜੇ ਤੂੰ ਥੰਬਨੇਲ ਲਾਉਣੀ ਆ ਵੀ ਮੇਰੀ ਸੱਸ ਕਹਿੰਦੀ ਤੇਰੀ ਬਣੀ ਚੀਜ਼ ਕੁੱਤਿਆਂ ਨੇ ਵੀ ਨਹੀਂ ਖਾਣੀ ਗੀ, ਘਰ ਵਿੱਚ ਕੰਧ ਕੱਢਣੀ ਆ, ਘਰ ਵਿੱਚ ਕੰਧ ਕੱਢੀ ਚੰਗੀ ਨਹੀਂ ਲੱਗਦੀ ਗੀ। ਇਹੋ ਜਿਹੇ ਥੰਬਨੇਲ ਲਾਉਣੀ ਆ ਤੂੰ। ਤੇ ਹੁਣ ਕਿਵੇਂ ਪਿਆਰ ਨਾਲ ਬੋਲ ਪਈ ਕਿ ਇੱਕ ਵਿਊਜ਼ ਦੀ ਖਾਤਰ ਤੂੰ ਇਦਾਂ ਦੇ ਥੰਬਨੇਲ ਲਾਉਣੀ ਆ ਵੀ ਹਾਂ ਇਦਾਂ ਦੇ ਥੰਬਨੇਲ ਪੜ੍ਹਨਗੇ, ਦੇਖਣਗੇ ਤੇ ਵਿਊ ਆਉਣਗੇ ਫਿਰ ਸਾਡੇ ਚੈਨਲ ਨੂੰ ਵੀ ਹਾਂ ਇਹਨਾਂ 'ਚ ਕੀ ਗੱਲ ਹੋ ਗਈ ਹੈ, ਕਿਉਂ ਇਹਨਾਂ ਨੇ ਥੰਬਨੇਲ ਇਹੋ ਜਿਹਾ ਲਾਇਆ, ਕਿਉਂ ਇਹ ਲੜੀ ਜਾਂਦੇ ਆ।
ਮਤਲਬ ਕਿ ਵਿਊਜ਼ ਦੀ ਖਾਤਰ ਕੁਝ ਵੀ ਕਰ ਸਕਦੇ ਹੋ ਤੁਸੀਂ।
ਇੱਧਰ ਅੱਜ ਬਣ ਰਹੀ ਹੈ ਜੀ ਆਪਣੇ ਨਵੀਂ ਨਿਊ ਡਿਸ਼। ਇੱਧਰ ਬਣਾਉਣ ਲੱਗੇ ਹੈਗੇ ਆ, ਕੀ ਬਣਾਉਣ ਲੱਗੇ ਅੱਜ?
ਕੜੀ।
ਕੜੀ।
ਤੇ ਅਗਰ ਉਹ ਕੱਢਣੇ ਪਕੌੜੇ ਤਾਂ ਲਿਓ ਕੜੀ ਜਾ ਉਹ ਜਾ।
ਪਕੌੜੇ ਕੱਢਣੇ, ਕਰਿਆਟੀ ਲੈ ਕੇ ਆਉਣਾ ਮੈਂ।
ਆਖੇ ਅਸੀਂ ਬਣਾਉਣ ਲੱਗੇ ਅੱਜ ਨਵੀਂ ਨਿਊ ਡਿਸ਼ ਕੜੀ ਪਕੌੜਿਆਂ ਵਾਲੀ। ਇਹ ਨਵੀਂ ਡਿਸ਼ ਹੈ? ਹਰੇਕ ਦੇ ਘਰੇ ਮਹੀਨੇ 'ਚ ਤਿੰਨ ਚਾਰ ਵਾਰ ਇਹ ਕੜੀ ਬਣਦੀ ਹੈਗੀ। ਕਈਆਂ ਦੇ ਘਰ 'ਚ ਤਾਂ ਜ਼ਿਆਦਾ ਵਾਰੀ ਬਣਦੀ ਹੋਊਗੀ, ਜਿਨ੍ਹਾਂ ਨੂੰ ਵਧੀਆ ਲੱਗਦੀ ਹੋਊਗੀ, ਜ਼ਿਆਦਾ ਪਸੰਦ ਹੋਊਗੀ। ਤੇ ਤੂੰ ਇਹਨੂੰ ਨਵੀਂ ਡਿਸ਼ ਦੱਸਦਾ ਪਿਆ। ਸ਼ਾਇਦ ਤੁਹਾਡੇ ਘਰ ਹੀ ਇਹ ਪਹਿਲੀ ਵਾਰ ਬਣਨ ਲੱਗੀ ਹੋਊਗੀ, ਤੁਹਾਨੂੰ ਪਹਿਲਾਂ ਪਤਾ ਨਹੀਂ ਹੋਣਾਗਾ ਵੀ ਕੜੀ ਨਾਂ ਦੀ ਵੀ ਇੱਕ ਚੀਜ਼ ਹੁੰਦੀ ਹੈ, ਪਕੌੜਿਆਂ ਵਾਲੀ ਕੜੀ। ਤੁਸੀਂ ਅੱਜ ਪਹਿਲੀ ਵਾਰ ਬਣਾਉਣ ਲੱਗੇ ਤਾਂ ਤੈਨੂੰ ਲੱਗਾ ਹੋਊਗਾ ਵੀ ਹਾਂ, ਕਿਸੇ ਹੋਰ ਨੂੰ ਵੀ ਨਹੀਂ ਪਤਾ ਹੋਣਾ ਇਸ ਚੀਜ਼ ਬਾਰੇ, ਤਾਂ ਹੀ ਕਹਿ ਤਾ ਨਾ ਵੀ ਨਵੀਂ ਡਿਸ਼।
ਲਿਓ ਤੁਸੀਂ ਕੱਢਣੇ।
ਤੇ ਦੋਸਤੋ, ਅੱਜ ਅਸੀਂ ਕੜੀ ਜਿਹੜੀ ਬਣਾਉਣੀ ਆ ਡਿਫਰੈਂਟ ਤਰੀਕੇ ਨਾਲ ਬਣਾਵਾਂਗੇ ਤੇ ਜਿਹੜੇ ਪਕੌੜੇ ਆ ਉਹ ਵੀ ਡਿਫਰੈਂਟ ਤਰੀਕੇ ਨਾਲ ਕੱਢਾਂਗੇ। ਜਿਹੜੇ ਪਕੌੜੇ ਆ ਉਹ ਕੱਢਣੇ ਕਿਹੜੇ?
ਕਿਹੜੇ ਹੁੰਦੇ ਪਕੌੜੇ? ਆਲੂਆਂ ਦੇ ਹੁੰਦੇ, ਹੋਰ ਕਾਹਦੇ?
ਅਲੱਗ ਜਿਹੇ ਕੱਢਣੇ ਯਾਰ ਪਕੌੜੇ ਅੱਜ, ਵੱਖਰੇ ਟਾਈਪ ਦੇ, ਥੋੜੇ ਅਲੱਗ ਹੋਣ।
ਆਖੇ ਅਸੀਂ ਬਣਾਉਣੀ ਹੈ ਅੱਜ ਕੜੀ ਨਿਊ ਡਿਫਰੈਂਟ ਤਰੀਕੇ ਨਾਲ। ਨਾ ਇਹੋ ਜਿਹਾ ਕਿਹੜਾ ਨਿਊ ਡਿਫਰੈਂਟ ਤਰੀਕਾ ਜਿਹਦੇ ਬਾਰੇ ਹੋਰ ਕਿਸੇ ਨੂੰ ਨਹੀਂ ਪਤਾ, ਸਿਰਫ ਤੁਹਾਡੇ ਟੱਬਰ ਨੂੰ ਹੀ ਪਤਾ? ਲੋਕੀ ਤਾਂ ਬਣਾਉਂਦੇ ਆ ਦਹੀਂ ਲੱਸੀ ਵਿੱਚ ਵੇਸਣ ਘੋਲ ਕੇ ਕੜੀ, ਤੇ ਮੈਨੂੰ ਲੱਗਦਾ ਤੁਸੀਂ ਅੱਜ ਹੀ ਨਵੀਂ ਕਾਢ ਕੱਢੀ ਹੋਣੀ ਹੈ ਨਾਲੀ ਵਾਲੇ ਪਾਣੀ ਵਿੱਚ ਵੇਸਣ ਘੋਲ ਕੇ ਕੜੀ ਬਣਾਉਣ ਦੀ, ਤਾਂ ਹੀ ਤੁਸੀਂ ਕਹਿੰਦੇ ਪਏ ਨਾ ਨਿਊ ਡਿਫਰੈਂਟ ਤਰੀਕੇ ਨਾਲ ਕੜੀ ਬਣਾਉਣੀ ਹੈ। ਤੇ ਆਲੂ ਵਾਲੇ ਪਕੌੜੇ ਜਿਹੜੇ ਉਹ ਵੀ ਡਿਫਰੈਂਟ ਤਰੀਕੇ ਨਾਲ ਬਣਾਉਣੇ ਆ। ਆਲੂ ਵਾਲੇ ਉਹ ਜਿਹੜਾ ਪਕੌੜੇ ਬਣਾਉਣ ਦਾ ਵੀ ਕਿਹੜਾ ਇਹੋ ਜਿਹਾ ਡਿਫਰੈਂਟ ਤਰੀਕਾ, ਪਹਿਲਾਂ ਤਾਂ ਮੈਨੂੰ ਇਹ ਦੱਸੋ। ਕਿ ਆਲੂ ਦੀ ਥਾਂ ਤੇ ਜਿਹੜੇ ਨਿੱਕੇ ਮੋਟੇ ਇੱਟਾਂ ਰੋੜੇ ਪੱਥਰ ਆ, ਉਹ ਵੇਸਣ ਵਿੱਚ ਪਾ ਕੇ ਡੁਬੋ ਕੇ ਉਹਨੂੰ ਤੇਲ ਵਿੱਚ ਤਲੇਂਗਾ ਤੇ ਬਾਅਦ ਚ ਕੜੀ ਵਿੱਚ ਸੁੱਟ ਦੇਂਗਾ। ਇੱਟਾਂ ਰੋੜੇ ਵਾਲੇ ਪਕੌੜੇ ਬਣਾਏਗਾ, ਫਿਰ ਉਹਨਾਂ ਨੂੰ ਕੜੀ ਵਿੱਚ ਪਾ ਕੇ ਕਹਿ ਦੇਂਗਾ ਇੱਟਾਂ ਰੋੜੇ ਵਾਲੇ ਪਕੌੜਿਆਂ ਦੀ ਕੜੀ। ਇਹ ਨਿਊ ਡਿਫਰੈਂਟ ਤਰੀਕਾ।
ਲਓ ਜੀ, ਅੱਗ ਬਲ ਚੁੱਕੀ ਹੈ। ਦੇਖਦੇ ਆ ਬਣਨੀ ਕਿ ਨਹੀਂ ਬਣਨੀ, ਇਹ ਹੁਣ ਪਤਾ ਲੱਗੂ ਬਾਅਦ ਚ।
ਬਲ ਚੁੱਕੀ ਆ ਹੁਣ। ਅੱਗ ਤਾਂ ਬਲੂਗੀ, ਜਿੱਦਣ ਮੇਰਾ ਮੂਡ ਠੀਕ ਹੋਵੇ ਉਦੋਂ ਅੱਗ ਵੀ ਬਲ ਜਾਂਦੀ ਹੁੰਦੀ ਹੈ।
ਉਦੋਂ ਅੱਗ ਵੀ ਬਲ
ਜਿੱਦਣ ਚੜਿਆ ਹੋਵੇ ਉਦੋਂ ਅੱਗ ਵੀ ਗੁੱਸਾ ਹੋਰ ਚੜਾਉਂਦੀ ਰਹਿੰਦੀ ਆ।
ਹਾਂ।
ਆਹੋ, ਜਿੱਦਾਂ ਤੂੰ ਆਪਦੀ ਸੱਸ ਨਾਲ ਨਾ ਲੜੀ ਹੋਵੇਂ, ਉਦੋਂ ਦਾ ਤੇਰੇ ਤੋਂ ਹਰੇਕ ਕੰਮ ਵਧੀਆ ਹੋ ਜਾਂਦਾ, ਚੁੱਲ੍ਹੇ 'ਚ ਅੱਗ ਵੀ ਵਧੀਆ ਬਲ ਜਾਂਦੀ ਤੇਰੇ ਕੋਲੋਂ। ਜਿੱਦਾਂ ਤੂੰ ਉਹਦੇ ਨਾਲ ਲੜੀ ਹੋਵੇਂ, ਉਦੋਂ ਫਿਰ ਤੇਰੇ ਕੋਲ ਕੋਈ ਵੀ ਕੰਮ ਚੱਜ ਨਾਲ ਨਹੀਂ ਹੁੰਦਾ ਗਾ। ਆਹੀ ਕਹਿਣਾ ਚਾਹੁੰਦੀ ਹੈ ਤੂੰ? ਕਿਉਂਕਿ ਥੰਬਨੇਲ ਜਿੱਦਾਂ ਦੇ ਤੂੰ ਲਾਉਂਦੀ ਉਸ ਹਿਸਾਬ ਨਾਲ ਤੇ ਤੇਰੀ ਸੱਸ ਨਾਲ ਲੜਾਈ ਜਿਹੜੀ ਚੱਲਦੀ ਰਹਿੰਦੀ ਹੋਣੀ ਆ ਸਾਰਾ ਦਿਨ, ਤਾਂ ਹੀ ਤਾਂ ਥੰਬਨੇਲ ਇਹੋ ਜਿਹੇ ਲਾਉਂਦੀ ਆ। ਮੈਂ ਕਹਿੰਦੀ ਆ ਉਹ ਵੀ ਮਹਾਨ ਆ ਜਿਹੜਾ ਘਰੇ ਬੈਠਾ ਅੱਕਦਾ ਨਹੀਂ ਕਿ 24 ਘੰਟੇ ਲੜਾਈ ਵੇਖ ਕੇ ਘਰੇ ਹੀ ਬੈਠਾ ਰਹਿੰਦਾ, ਘਰੇ ਹੀ ਬਸ।
ਇੱਧਰ ਦੇਖੋ ਕਿ ਸਾਡੇ ਪੈਸੇ ਕਿੱਦਾਂ ਡਿੱਗ ਰਹੇ ਆ ਥਾਂ ਥਾਂ।
ਆਹ ਦੇਖੋ ਜੀ, 10 ਦਾ ਨੋਟ ਆ ਤੇ ਇਹ ਇੱਕ ਨੋਟ ਦਾ ਜਿਹੜਾ ਪਾਸਾ ਆ, ਇਹ ਪਤਾ ਨਹੀਂ ਕਿਹਦੇ ਕੋਲ ਆ, ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ।
ਤੁਹਾਨੂੰ ਕਿੱਥੋਂ ਕਦਰ ਹੋਣੀ ਹੈ ਪੈਸਿਆਂ ਦੀ, ਕਿਉਂਕਿ ਤੁਸੀਂ ਤਾਂ ਜਨਾਨੀ ਦਿਖਾ ਕੇ ਵਾਧੂ ਪੈਸੇ ਕਮਾ ਰਹੇ ਨਾ YouTube ਤੋਂ। ਪੈਸਿਆਂ ਦੀ ਕਦਰ ਉਹਨਾਂ ਨੂੰ ਪੁੱਛੋ ਜਿਹੜੇ ਦਿਹਾੜੀ ਲਾ ਕੇ ਮਸਾਂ ਆਪਦੇ ਘਰ ਦਾ ਖਰਚਾ ਕਰਦੇ ਆ ਤੇ ਬਾਅਦ ਚ 5 ਰੁਪਏ ਨਹੀਂ ਬਚਦੇ ਹੁੰਦੇ ਪਿੱਛੇ। ਪੈਸਿਆਂ ਦੀ ਕਦਰ ਉਹਨਾਂ ਨੂੰ ਪੁੱਛੋ ਜਾ ਕੇ ਵੀ ਕੀ ਹੁੰਦੀ ਹੈ, ਕਿਵੇਂ ਸੰਭਾਲ ਸੰਭਾਲ ਰੱਖੀਦੇ ਆ। ਹਾਂ ਹੀ ਪਾੜ ਪਾੜ ਸਿੱਟੀ ਦੇ ਆ ਕਿ ਪੂਰੇ ਐਂ ਸੋਨੇ ਵਾਂਗੂ ਸੰਭਾਲ ਕੇ ਰੱਖੀਦੇ, ਜਿਵੇਂ ਸੋਨੇ ਦਾ ਗਹਿਣਾ ਗੱਟਾ ਸੰਭਾਲ ਕੇ ਰੱਖਦੇ ਆ ਆਪਾਂ। ਤੁਹਾਡੇ ਵਰਗਿਆਂ ਨੂੰ ਜਿਹੜੀ ਪੈਸੇ ਦੀ ਕਦਰ ਹੈ ਨਹੀਂ ਗੀ, ਤਾਂ ਹੀ ਤੁਸੀਂ ਫਾਲਤੂ ਫੂਕਦੇ ਰਹਿੰਦੇ ਆ। ਕਦੇ ਆਹ ਰੈਸਪੀ ਬਣਾ ਲਈ, ਸਮਾਨ ਲਿਆਉਂਦੇ ਆ, ਤੁਹਾਨੂੰ ਫਿਕਰ ਹੀ ਹੈ ਨਹੀਂ ਗਾ ਵੀ ਹਾਂ ਅਸੀਂ ਪੈਸੇ ਫਾਲਤੂ ਫੂਕੀ ਜਾਂਦੇ ਹਾਂ, ਸਮਾਨ ਖਰਾਬ ਕਰੀ ਜਾਂਦੇ ਆ। ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਹੈ ਨਹੀਂ, ਕਦਰ ਹੈ ਨਹੀਂ ਕਿਸੇ ਵੀ ਚੀਜ਼ ਦੀ।
ਤੇ ਕੱਲ ਤੁਸੀਂ ਘਰ ਦੇਖਿਆ ਸੀਗਾ ਜੀ, ਤੇ ਘਰ ਜਿਹੜਾ ਆ ਉਹ ਕਾਫੀ ਮਹਿੰਗਾ ਵੀ ਸੀਗਾ, ਉਦਾਂ ਕੋਸਟਲੀ ਵੀ ਸੀਗਾ। ਤੇ ਜਿਹੜਾ
ਨਾ ਤੁਸੀਂ ਵੀ Bikram ਵਾਂਗੂ ਕਿਰਾਏ ਤੇ ਹੀ ਰਹਿੰਦੇ ਆ, ਤੁਹਾਡੇ ਕੋਲ ਵੀ ਆਪਦਾ ਘਰ ਹੈ ਨਹੀਂਗਾ। ਤੁਹਾਨੂੰ ਵੀ Bikram ਵਾਂਗੂ ਨੋਟਿਸ ਆ ਗਿਆ ਵੀ ਹਾਂ ਘਰ ਖਾਲੀ ਕਰੋ, ਜਿੱਥੇ ਮਰਜ਼ੀ ਜਾਓ, ਭਲਾ ਸੜਕ ਤੇ ਰਹੋ। ਕਿਤੇ ਐਂ ਤਾਂ ਨਹੀਂ ਵੀ Bikram ਵਾਂਗੂ ਤੁਹਾਡੇ ਕੋਲ ਵੀ ਆਪਦੇ ਭਾਂਡੇ ਹੈ ਨਹੀਂਗੇ, ਜਿਨ੍ਹਾਂ ਦੇ ਘਰੇ ਤੁਸੀਂ ਕਿਰਾਏ ਤੇ ਰਹਿ ਰਹੇ ਹੋ ਉਹਨਾਂ ਦੇ ਭਾਂਡੇ ਵਰਤੀ ਜਾਂਦੇ ਆ, ਤੇ ਜਦੋਂ ਘਰ ਖਾਲੀ ਕਰਨ ਲੱਗੋ ਤੇ ਭਾਂਡੇ ਸਾਰੇ ਇੱਥੇ ਹੀ ਰਹਿ ਜਾਣ ਤੁਹਾਡੇ। ਮੈਨੂੰ ਲੱਗਦਾ ਭਾਂਡੇ ਵੀ ਉਹਨਾਂ ਦੇ ਹੋਣੇ ਆ, ਤਾਂ ਹੀ ਤਾਂ ਇੰਨੀ ਕਦਰ ਹੈ ਨਹੀਂ ਭਾਂਡਿਆਂ ਦੀ। ਇਹਨੂੰ ਚੱਜ ਨਾਲ ਸਾਫ਼ ਨਹੀਂ ਕਰਦੀ, ਧੋਂਦੀ ਨਹੀਂ ਗੀ। ਭਾਂਡੇ ਵੀ ਕਿਹੜਾ ਆਪਣੇ ਹੈਗੇ, ਜਿਨ੍ਹਾਂ ਦੇ ਹੈਗੇ ਆ ਬਾਅਦ ਚ ਆਪੇ ਚੱਜ ਨਾਲ ਧੋ ਲੈਣਗੇ ਉਹ।
ਪਾਪਾ, ਉਹ ਤਾਂ ਮੈਗੀ ਪਕੌੜਾ ਵੀ ਬਣ ਸਕਦਾ। ਮੈਂ ਕਿਹਾ ਮੈਗੀ ਕੜੀ ਵੀ ਬਣ ਸਕਦੀ, ਮੈਗੀ ਕੜੀ। ਮੈਗੀ ਬਣਾ ਲਈ, ਉੱਤੇ ਕੜੀ ਪਾਤੀ, ਬਸ ਮੈਗੀ ਕੜੀ ਬਣ ਗਈ।
ਤੂੰ ਕੁੜੀਏ ਮੈਗੀ ਕੜੀ ਦੀ ਗੱਲ ਕਰਦੀ ਆ, ਤੁਹਾਨੂੰ ਪਤਾ ਨਹੀਂ ਤੁਸੀਂ ਕਿਹੜੀ ਕਿਹੜੀ ਚੀਜ਼ ਬਣਾ ਸਕਦੇ ਆ, ਕਿਹੜੀ ਕਿਹੜੀ ਨਵੀਂ ਤੋਂ ਨਵੀਂ ਚੀਜ਼ ਦੀ ਤੁਸੀਂ ਖੋਜ ਕੱਢ ਸਕਦੇ ਆ। ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਵਿੱਚ ਕਿਹੜੀਆਂ ਕਿਹੜੀਆਂ ਸ਼ਕਤੀਆਂ, ਕਿਹੜੀਆਂ ਪਾਵਰਸ ਆ, ਤੁਸੀਂ ਹਰੇਕ ਚੀਜ਼ 'ਚ ਨਵੀਂ ਕਾਢ ਕੱਢ ਸਕਦੇ ਆ। ਹਾਂ, ਲੋਕੀ ਕੱਦੂ ਦੀ ਸਬਜ਼ੀ ਬਣਾਉਂਦੇ ਆ, ਵਧੀਆ ਆਰਾਮ ਨਾਲ ਤੜਕਾ ਲਾ ਕੇ ਦੁੱਧ ਪਾ ਦਿੰਦੇ ਆ, ਬਾਅਦ 'ਚ ਸਬਜ਼ੀ ਰਿੱਝ ਜਾਂਦੀ ਹੈ। ਤੇ ਤੁਸੀਂ ਕੱਦੂ ਦੀ ਸਬਜ਼ੀ 'ਚ ਵੀ ਨਵੀਂ ਕਾਢ ਕੱਢ ਦੋਗੇ ਵੀ ਹਾਂ ਅਸੀਂ ਅੱਜ ਕੱਦੂ ਦੀ ਸਬਜ਼ੀ ਬਣਾਵਾਂਗੇ ਨਿਊ ਡਿਫਰੈਂਟ ਤਰੀਕੇ ਨਾਲ। ਵੈਸੇ ਇਹ ਕਹਿੰਦਾ ਸੀ ਨਾ ਅੱਜ ਅਸੀਂ ਕੜੀ ਬਣਾਉਣੀ ਹੈ ਨਿਊ ਡਿਫਰੈਂਟ ਤਰੀਕੇ ਨਾਲ ਤੇ ਪਕੌੜੇ ਵੀ ਨਿਊ ਡਿਫਰੈਂਟ ਤਰੀਕੇ ਨਾਲ ਬਣਾਉਣੇ ਆ। ਪਕੌੜਿਆਂ ਦੀ ਰੈਸਪੀ ਤਾਂ ਇਹਨੇ ਦੱਸੀ ਨਹੀਂ ਗੀ ਵੀ ਹਾਂ ਕਿਵੇਂ ਨਿਊ ਡਿਫਰੈਂਟ ਤਰੀਕੇ ਨਾਲ ਬਣਾਏ ਆ, ਪਰ ਕੜੀ ਦੀ ਰੈਸਪੀ ਇਹਨੇ ਜ਼ਰੂਰ ਦੱਸਤੀ ਹੈ। ਕੜੀ ਪਤਾ ਇਹਨਾਂ ਨੇ ਕਿਵੇਂ ਬਣਾਈ ਆ? ਲੋਕੀ ਬਣਾਉਣ ਪਹਿਲਾਂ ਚੰਗੀ ਤਰ੍ਹਾਂ ਤੜਕਾ ਲਾਉਂਦੇ ਆ, ਫਿਰ ਜਿਹੜਾ ਵੇਸਣ ਦਾ ਘੋਲ ਆ ਵਿੱਚ ਪਾਉਂਦੇ ਆ ਉਹਦੇ ਤੜਕੇ ਦੇ, ਤੇ ਫਿਰ ਉਹਨੂੰ ਚੰਗੀ ਤਰ੍ਹਾਂ ਰਿੰਨ੍ਹਦੇ ਆ, ਫਿਰ ਕੜੀ ਬਣਦੀ ਆ। ਇਹਨਾਂ ਨੇ ਪਤਾ ਕੀ ਕੀਤਾ? ਕੋਈ ਗੰਢੇ ਦਾ ਤੜਕਾ ਤੁੜਕਾ ਨਹੀਂ ਲਾਇਆ, ਕੁਛ ਨਹੀਂ ਕੀਤਾ, ਸਿੱਧਾ ਲੱਸੀ ਵਿੱਚ ਵੇਸਣ ਘੋਲ ਕੇ ਤੇ ਅੱਗ ਤੇ ਰੱਖਤਾ ਵੀ ਇਦਾਂ ਕੜੀ ਬਣ ਗਈ। ਲੂਣ ਮਿਰਚ ਘੋਲਤਾ। ਵੀ ਬੰਦਾ ਹੁੰਦਾ ਸਬਜ਼ੀ ਬਣਾਉਂਦਾ, ਚੱਜ ਨਾਲ ਬਣਾਉਂਦਾ, ਤੜਕਾ ਲਾਉਂਦਾ ਵਧੀਆ, ਫੇਰ ਸਬਜ਼ੀ ਸਵਾਦ ਬਣਦੀ ਹੈ। ਇਹਨਾਂ ਦਾ ਫਾਹਾ ਵੱਢਣ ਦੀ ਕੀਤੀ ਹੈ ਕਿ ਨਿਊ ਡਿਫਰੈਂਟ ਤਰੀਕੇ ਨਾਲ ਆਹ ਇਹਨਾਂ ਦਾ ਨਿਊ ਡਿਫਰੈਂਟ ਤਰੀਕਾ। ਹੁਣ ਇਹ ਤਾਂ ਇਹ ਵੀ ਨਹੀਂ ਪੱਕਾ ਪਤਾ ਵੀ ਇਹਨਾਂ ਨੇ ਲੱਸੀ ਵਿੱਚ ਵੇਸਣ ਘੋਲਿਆ ਕਿ ਪਾਣੀ ਵਿੱਚ ਘੋਲਿਆ, ਕਿਉਂਕਿ ਲੱਸੀ ਤਾਂ ਇਹਨਾਂ ਨੇ ਕਿਤੇ ਦਿਖਾਈ ਨਹੀਂ, ਨਾ ਲੱਸੀ ਵਾਲਾ ਭਾਂਡਾ ਸੀਗਾ ਕੋਲ ਕਿਤੇ, ਪਾਣੀ ਵਾਲਾ ਜੱਗ ਪਿਆ ਸੀ ਇੱਕ ਖਾਲੀ।
ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।